ਆਪਾਂ ਪਹੁੰਚ ਗਏ ਮੰਡੀ ਸਾਹਿਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲ ਪਏ ਆ ਜੀ manali ਤੋਂ ਤੇ ਆਪਾਂ ਹੁਣ ਮੰਡੀ ਸਾਹਿਬ ਰੁਕਾਂਗੇ ਜਾ ਕੇ, ਉੱਥੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਜਾ ਕੇ, ਤੇ ਜੁੜੇ ਰਹੋ ਆਪਣੇ ਨਾਲ। ਗਰਮੀ ਇੱਥੇ manali ਵਿੱਚ ਵੀ ਬਹੁਤ ਹੋ ਗਈ ਤੇ ਏਸੀ ਚੱਲ ਰਿਹਾ ਫੁੱਲ ਐਨ। ਪਹਿਲਾਂ ਸਹੀ ਰਿਹਾ ਥੋੜ੍ਹੇ ਦਿਨ। ਆਪਾਂ ਅਠਾਈ ਤਰੀਕ ਨੂੰ ਆਏ ਸੀਗੇ, ਪੰਜਵੇਂ ਮਹੀਨੇ ਦੀ ਅਠਾਈ ਤਰੀਕ ਨੂੰ, ਦੋ ਹਜ਼ਾਰ ਪੱਚੀ ਚੱਲਦਾ, ਤੇ ਛੇਵਾਂ ਮਹੀਨੇ ਦੀ ਅੱਜ ਦਸ ਤਰੀਕ ਹੋ ਗਈ ਆ ਤੇ ਗਰਮੀ ਪਰ ਬਹੁਤ ਹੋ ਗਈ। ਆਪਾਂ ਨਗਰ ਵਾਲੇ ਰੋਡ ਆ ਰਹੇ ਹਾਂ, ਉਹ ਪਰਲੀ ਸਾਈਡ ਹਾਈਵੇ ਆ। ਆਪਾਂ ਪਹੁੰਚ ਗਏ ਜੀ ਕੁੱਲੂ। ਜਲਦੀ ਆਪਾਂ ਬਸ ਪਹੁੰਚ ਜਾਣਾ ਹੈ ਮੰਡੀ ਵੀ। ਲਓ ਜੀ, ਮੰਡੀ ਸਾਹਿਬ ਆਪਾਂ ਨੂੰ ਇੱਥੋਂ ਰਹਿ ਗਿਆ ਹੁਣ ਪੰਤਾਲੀ ਕੁ ਕਿਲੋਮੀਟਰ, ਬਸ ਆਪਾਂ ਪਹੁੰਚ ਜਾਣਾ ਜਲਦੀ। ਉੱਦਾਂ ਇੱਕ ਇੱਥੇ ਗਾਈਆਂ ਬਹੁਤ ਲੋਕਾਂ ਨੇ ਛੱਡੀਆਂ ਤੇ ਖੁੱਲੀਆਂ ਫਿਰੀ ਜਾਂਦੀਆਂ। ਵਿਊ ਦੇਖੋ ਤੁਸੀਂ ਕਿੰਨੇ ਘੈਂਟ ਹੈ। ਮੰਡੀ ਸਾਹਿਬ ਤੋਂ ਅੱਗੇ ਆ ਕੇ ਵਿਊ ਵਧੀਆ ਮਿਲਦੇ ਆ ਆਪਾਂ ਨੂੰ manali ਵਾਲੀ ਸਾਈਡ ਨੂੰ ਜੋ ਜਾਂਦੇ ਆ। ਮੰਡੀ ਦੀ ਜਿਹੜੀ ਟਨਲ ਆਉਂਦੀ ਹੈ ਜੀ, ਉੱਤੋਂ ਆਪਾਂ ਪਹਿਲਾਂ ਥੱਲੇ ਨੂੰ ਉਤਰਨਾ ਆ। ਉੱਥੋਂ ਭੁਲੇਖਾ ਪੈ ਜਾਂਦਾ ਕਈਆਂ ਨੂੰ, ਸਾਨੂੰ ਵੀ ਪੈ ਗਿਆ ਸੀ ਜਾਂਦੀ ਵਾਰ ਅਸੀਂ ਆਉਣਾ ਸੀਗਾ ਨਹੀਂ ਤਾਂ।
ਵਾਹਿਗੁਰੂ ਸਤਨਾਮ।
ਵਾਹਿਗੁਰੂ ਸਤਿ
ਮੀਰ ਘਰ ਬਾਬਾ ਜੀ
ਪਾਤਸ਼ਾਹ। ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਆਪਾਂ ਪਹੁੰਚ ਗਏ ਮੰਡੀ ਸਾਹਿਬ।
ਡੈਡੀ, ਮੈਂ ਪਿੱਛੇ ਜਾਣਾ।
ਅੱਛਾ ਜੀ।
ਹੂੰ।
ਚੱਲ ਨਾ।
ਚੱਕਦੇ ਅਰਜੁਨ, ਇੱਧਰ ਲਗਾ ਲੈਣੀ ਸੀ, ਹੈਗੀ ਸੀ ਜਗ੍ਹਾ।
ਹੈਗੀ।
ਹਾਂ, ਮੇਰੀ ਰਬੜ ਉੱਥੇ ਡਿੱਗੀ, ਮੇਰੀ ਰਬੜ ਡਿੱਗੀ ਉੱਥੇ। ਬੈਠ ਚੱਕ ਦੋ।
ਓਏ, ਰੌਲਾ ਨਾ ਪਾਓ।
ਅਰਜੁਨ।
ਲਓ ਜੀ, ਟਿਕਾਣੇ ਪਹੁੰਚ ਗਏ ਆ। ਪਜਾਮਾ ਪਜੂਮਾ ਪਾ ਲਈਏ ਹੁਣ ਨਾ। ਪਜਾਮਾ ਹੈਗਾ ਬਾਹਰ?
ਟੈਚੀ ਚ ਆ।
ਅੱਛਾ, ਟੈਚੀ ਚੋਂ ਕੱਢੋਗੇ ਪਜਾਮਾ। ਥੱਲੇ ਜਾ ਕੇ ਜੋੜਾ ਘਰ ਆ। ਜੋੜਾ ਘਰ ਆ ਇੱਥੇ। ਨਹੀਂ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ। ਦੇਖੋ, ਦਰਸ਼ਨ ਕਰੋ ਬਾਬਾ ਜੀ ਦੇ। ਰਿਵਾਜ ਰਿਵਾਜ ਸਾਹਿਬ। ਪਲੰਘ ਦੇਖੋ ਗੁਰੂ ਗੋਬਿੰਦ ਸਿੰਘ ਜੀ ਦਾ। ਸੱਚੇ ਪਾਤਸ਼ਾਹ ਜੀ, ਵਾਹਿਗੁਰੂ, ਮਿਹਰ ਕਰਨੀ ਬਾਬਾ ਜੀ। ਇਹ ਬੰਦੂਕ ਆ ਗੁਰੂ ਗੋਬਿੰਦ ਸਿੰਘ ਜੀ ਦੀ, ਘੱਟੋ ਘੱਟ ਵੀ ਅੱਠ ਫੁੱਟ ਦੀ ਆ। ਅੱਠ ਫੁੱਟ ਦੀ ਬੰਦੂਕ ਦੇਖੋ, ਅੱਠ ਨੌ ਫੁੱਟ ਦੀ ਹੋਣੀ ਆ।
ਵਾਹ ਵਾਹ। ਆਪਾਂ ਆਏ ਆ ਜੀ ਗੁਰਦੁਆਰਾ ਮੰਡੀ ਸਾਹਿਬ ਤੇ ਹੁਣ ਦੇਖਦੇ ਆ ਆਪਾਂ ਰਿਵਾਲਵਰ ਰਵਾਲਸਰ ਸਾਹਿਬ ਜਾਵਾਂਗੇ, ਸੌਰੀ। ਤੁਹਾਨੂੰ ਦਿਖਾਉਂਦੇ ਆ ਫਿਰ ਅਗਲੇ ਬਲੌਗ 'ਚ। ਇੱਥੋਂ ਹੈਗਾ ਪੱਚੀ ਤੀਹ ਕੁ ਕਿਲੋਮੀਟਰ ਆ।
ਨਿਸ਼ਾਨ ਸਾਹਿਬ ਕਿੱਥੇ ਹੈ?
ਰਵਾਲਸਰ ਸਾਹਿਬ ਹੈ ਨਾ?
ਦਰਬਾਰ ਸਾਹਿਬ।
ਹੂੰ।
ਓਕੇ।
ਜੀ ਮੈਂ ਚਲੀਏ, ਗੱਡੀ 'ਚ ਜਾ ਕੇ ਬੈਠਾਂਗੇ, ਆ ਜਾ ਓਏ ਓਏ।